ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ YouTube family ਨੂੰ। ਹਾਂਜੀ, ਅੱਜ ਆਪਾਂ ਪਾ ਰਹੇ ਹਾਂ ਗੋਡੀ। ਤਰਬੂਜ ਬੀਜੇ ਹੋਏ ਆ ਜੀ ਇੱਕ ਕਿੱਲੇ 'ਚ। ਤਰਬੂਜਾਂ ਦੀ ਗੋਡੀ ਕਰ ਰਹੇ ਹਾਂ ਜੀ। ਪਹਿਲਾਂ ਮਿਰਚਾਂ ਦੀ ਕਰੀ ਸੀ, ਖੀਰਿਆਂ ਦੀ ਕਰੀ ਸੀ, ਕੱਦੂਆਂ ਦੀ ਕਰੀ ਸੀ, ਕਰੇਲਿਆਂ ਦੀ, ਤੇ ਅੱਜ ਆਪਾਂ ਕਰ ਰਹੇ ਹਾਂ ਤਰਬੂਜ 'ਚ। ਇੱਕ ਕਿੱਲਾ ਤਰਬੂਜੇ ਦਾ ਬੀਜਿਆ ਜੀ ਆਪਾਂ। ਠੀਕ ਆ, ਆਪਾਂ 2 ਦਿਨ ਘਰੇ ਸੀ, ਬਾਈਆਂ ਨੇ ਛੁੱਟੀ ਕਰਤੀ ਸੀਗੀ ਮੌਸਮ ਖਰਾਬ ਕਰਕੇ, ਤਾਂ ਕਰਕੇ। ਤੇ ਆਹ ਦੇਖੋ ਜੀ, ਆਪਣੇ ਤਰਬੂਜ 'ਚ ਵੀ ਇੰਨਾ ਇੰਨਾ ਘਾਹ ਹੋ ਰਿਹਾ ਜੀ। ਦੇਖੋ ਜੀ। ਅੱਜ ਆਪਾਂ ਤਰਬੂਜ ਦੀ ਗੋਡੀ ਕਰ ਰਹੇ ਹਾਂ ਜੀ। ਇਹ ਆਪਾਂ ਬੀ ਲਾਇਆ ਸੀਗਾ ਇਹਨਾਂ ਦਾ, ਤੇ ਹੁਣ ਇਹ ਬੱਲਾਂ ਨਿਕਲ ਆਈਆਂ ਤੇ ਵਿੱਚ ਹੋ ਗਏ ਕੱਖ, ਗੋਡੀ ਪਾਉਣ ਵਾਲੇ ਹੋ ਗਏ। ਤੇ ਹੁਣ ਆਪਾਂ ਗੋਡੀ ਪਾਈ ਜਾਂਦੇ ਆ ਜੀ। ਆਹ ਦੇਖੋ ਜੀ, ਅੰਬਰ ਤੇ ਬੱਬੂ ਹੋਰੀ, ਛੋਟੀ ਬੱਬੂ, ਵੱਡੀ ਬੱਬੂ, ਅੰਬਰ ਸੀ ਉਸੇ ਜੀ, ਤੇ ਆਹ ਦੂਜੀਆਂ ਭੈਣਾਂ ਜਿਹੜੀਆਂ ਲੱਗੀਆਂ ਹੋਈਆਂ ਨੇ ਜੀ। ਸਾਰੇ ਜਣੇ ਆਪਾਂ ਗੋਡੀ ਪਾ ਰਹੇ ਹਾਂ ਜੀ। ਤੇ ਮੌਸਮ ਹਜੇ ਵੀ ਫਿਲਹਾਲ ਥੋੜਾ ਖਰਾਬ ਹੀ ਆ। ਦੇਖੋ ਜੀ, ਬੱਦਲਵਾਈ ਆ।
ਲੋਕੀ ਬੜੇ ਉੱਠੂ ਗਏ ਥੀ ਆਲੀ, ਜਿੱਥੋਂ ਅੰਮੀ ਗਏ ਲਈ ਕਿਨੂੰ ਦਵਾਈ ਉੱਠੂ ਗਏ ਥੀ ਆਲੀ।
ਉਹ ਮੋਟਰ ਆਈ। ਕਿਉਂ? ਦੇਖੋ ਜੀ, ਕਿਤੇ ਕਿਤੇ ਬੱਲਾਂ ਨਿਕਲੀਆਂ ਨਹੀਂ ਹੈਗੀਆਂ ਤੇ ਕਿਤੇ ਕਿਤੇ ਡੂੰਘਾ ਬੀ ਲੱਗਿਆ ਹੋਇਆ ਨਾ, ਜਿਹੜੀ ਉਹ ਬੱਲ ਨਿਕਲੀ ਨਹੀਂ ਹੋਈ, ਤੇ ਜਿਹੜਾ ਉੱਤੇ ਜੇ ਬੀ ਧਰਿਆ ਸੀਗਾ ਥੋੜਾ ਪੋਲਾ ਜਿਹਾ, ਤੇ ਉਹ ਬੱਲਾਂ ਨਿਕਲ ਆਈਆਂ।
ਸਵੇਰੇ ਆਉਣਾ ਨਹੀਂ, ਇੱਥੇ ਮੁਕਾ ਕੇ ਜਾਣਾ ਕੰਮ। ਸਵੇਰੇ ਆਉਣਾ ਨਹੀਂ ਤਾਂ।
ਕਿਉਂ?
ਹੋਰ ਥੋੜਾ ਜਿਹਾ ਕੰਮ ਬਚੂਗਾ, ਫਿਰ ਕੀ ਇੱਥੇ ਹੋਰ ਠੰਡ ਕੇ ਮਰਾਂਗੇ ਹੋਰ ਆਪਾਂ।
ਕਿਹੜਾ ਥੋੜਾ ਜਿਹਾ ਬਚੂ?
ਆਹ ਹੁਣ ਆਹ ਤਾਂ ਆਪਾਂ ਕੱਢ ਲਵਾਂਗੇ।
ਤੇ ਮਿਰਚਾਂ 'ਚ ਨਹੀਂ ਗੋਡੀ ਪਾਉਣੀ?
ਮਿਰਚਾਂ ਮਿਰਚਾਂ ਘੱਟ ਹੀ ਹੈਗੇ ਨੇ ਫਿਰ ਤਾਂ, ਮੋਟੇ ਮੋਟੇ।
ਫਿਰ ਲਿਫਾਫਾ ਵੀ ਪਾਉਣਾ ਦੋ ਦੋ।
ਲਿਫਾਫਾ ਤਾਂ ਪੈ ਜਾਊਗਾ ਸ਼ਾਮ ਨੂੰ, ਅੱਧੇ ਘੰਟੇ ਦੇ ਪੈ ਜਾਊ। ਹੁਣ ਚਾਹ ਵੀ ਆ ਗਈ। ਹੈਂ? ਚਾਹ ਆ ਗਈ, ਚਾਹ। ਹੈਂ? ਅੱਜ ਦਾ ਦਿਨ ਤਾਂ ਉਹਦਾ ਅੱਖੀ ਜਾਂਦੇ ਨਿਬੜ ਗਿਆ ਤਾਂ ਸਹੀ ਹੋਇਆ। ਅਸੀਂ ਨਾ ਸਵੇਰੇ ਜਾਣਾ ਪਾਸੇ ਨਾਲ।
ਦੇਖੋ ਜੀ, ਵਿੱਚ ਭੈਣਾਂ ਕਹਿ ਰਹੀਆਂ ਨੇ ਪਾਸੇ ਜਾਣਾ ਵੀ ਠੰਡ ਵੀ ਆ ਤੇ ਅੱਜ ਅੱਜ ਨਿਬੇੜ ਦੋ। ਇੱਕ ਕਿੱਲਾ ਰਹਿ ਗਿਆ ਸੀ ਜੀ ਗੋਡੀ ਪਾਉਣ ਵਾਲਾ ਤੇ ਮਿਰਚਾਂ 'ਚ ਥੋੜ੍ਹੀ ਗੋਡੀ ਪਾਉਣ ਵਾਲੀ ਹੈ, ਕਿਉਂਕਿ ਮਿਰਚਾਂ 'ਚ ਪਹਿਲਾਂ ਫਿਰ ਗਏ ਸੀਗੇ ਆਪਾਂ।
ਦਵਾਣੀ ਸੀਗੀ, ਅੱਜ ਨਹੀਂ ਆਉਣ ਦੇਣਾ ਸੀ ਇਹਨਾਂ ਨੂੰ। ਆ ਗਿਆ ਸਵੇਰੇ 5 ਵਜੇ।
ਮਿਰਚਾਂ 'ਚ ਆਪਾਂ ਪਹਿਲਾਂ ਗੋਡੀ ਪਾ ਲਈ ਸੀਗੀ।
ਠੀਕ ਹੈਗਾ ਉਹ ਦਵਾਈ
ਤਾਂ ਕਰਕੇ ਜੀ।
ਬਾਬੇ ਤੇ ਨਮਾ ਦੇ ਇਹਨੂੰ। ਬਾਬੇ ਤੇ। ਕਿੱਥੇ? ਆ ਬਾਬੇ ਰੋਈਆਂ ਵਾਲੇ ਪੀਰ ਤੇ।
ਕੱਪੜੇ ਉੱਥੇ
ਉੱਥੇ ਸਿੱਟੇ ਕੱਪੜੇ ਕੁੱਪੜੇ ਉਹਦੇ।
ਹਾਂ, ਇੱਥੇ ਤਾਂ ਨਹੀਂ ਵਾਲਾ ਫੇਰ ਆ ਗਿਆ।
ਨਾ, ਇੱਥੇ ਨਾ ਬਾਬੇ ਦੇ ਗਿਆ।
ਹਾਂ, ਉੱਥੇ ਸਿੱਟੇ ਕੱਪੜੇ ਕੁੱਪੜੇ।
ਦੇਖੋ ਜੀ।
ਮਾਤਾ ਵੀ ਤੂੰ ਵੀ ਨਾ। ਨਾਗਪੁਰ ਤੋਂ ਲਿਆਓ ਦਵਾਈ ਖੁਰਕ ਦੀ। ਨਾਗਪੁਰ ਤੋਂ।
ਦੱਸਦੇ ਤਾਂ ਸਾਰੀ ਜੱਗੀ ਪੈਣ, ਫਿਰ ਰਾਮ ਤਾਂ ਮੁੱਢ ਤਾਂ ਮਰੇ, ਮੁੱਢ ਤਾਂ ਨਹੀਂ ਮਰਦਾ।
ਨਾਗਪੁਰ ਵਧੀਆ ਦਿੰਦਾ ਦਵਾਈ।
ਵਧੀਆ ਦਊਗਾ ਦਵਾਈ।
ਹੋਰ ਤਾਂ ਉੱਥੇ ਤਾਂ ਰੋਗ ਟੁੱਟਦਾ ਹੈਗਾ।
ਦਵਾਈ ਤਾਂ ਬਹੁਤ।
ਇੱਕ ਤਾਂ ਊਂ ਖੁਰਕ ਹੁੰਦੀ, ਇੱਕ ਦਰਦ ਹੁੰਦੀ ਆ।
ਹਾਂ, ਉਹ ਏਡੀ ਦੇ ਉਹ ਨਹੀਂ ਹੁੰਦੀ।
ਐਵੇਂ ਐਡੇ ਐਡੇ ਚਕਾਟ।
ਹਾਂ, ਚਕਾਟ ਜਿਹੇ ਹੁੰਦੇ ਨੇ।
ਬਸ ਫਿਰ ਉੱਥੇ ਲੈ ਜਾਓ
ਫਿਰ ਉਹ ਵਧੀਆ ਦਊਗਾ ਦਵਾਈ।
ਦੇਖਾਂਗੇ, ਇੱਕ ਵਾਰ ਖੂਨ ਚੈੱਕ ਕਰਾਵਾਂਗੇ ਸਵੇਰੇ।
ਉਹਦੀ ਚਮੜੀ ਜਿਵੇਂ ਹੁਣ ਵੱਡਾ ਟੈਸਟ ਕਰਾਇਆ ਉਹਦਾ ਚਮੜੀ ਵਾਲਾ, ਵੀ ਕੇਸ ਕੂਸ ਤੋਂ ਉਹਨੂੰ ਲੱਗ
ਕਹਿਣਗੇ ਵੀ ਇੱਕ ਕੱਖ ਥੋੜਾ ਜਿਹਾ। ਨਹੀਂ, ਨਹੀਂ, ਮਿਰਚਾਂ ਚ ਕੱਖ
ਦੇਖੋ ਜੀ, ਵਿੱਚ ਵਿੱਚ ਜੀ ਮਿਰਚਾਂ ਮੱਚੀਆਂ ਪਈਆਂ ਨੇ। ਦੇਖੋ, ਆਹ, ਸੌਰੀ, ਆਹ ਖਰਬੂਜਿਆਂ ਦੀਆਂ ਬੱਲਾਂ, ਵਿੱਚ ਵਿੱਚ ਤਰਬੂਜ। ਦੇਖੋ, ਵਿੱਚ ਵਿੱਚ ਮੱਚੀਆਂ ਪਈਆਂ ਨੇ ਬੱਲਾਂ ਜੀ।
ਕੰਮ ਕਰਕੇ ਨਾ ਬੜਤੀ ਜਾਏ ਜਦੋਂ
ਮਿੱਟੀ ਵੀ ਲਾਉਣੀ ਪੈਂਦੀ ਹੈ ਜੀ, ਜਿੱਥੇ ਮਿੱਟੀ ਘੱਟ ਆ ਨਾ, ਉੱਥੇ ਮਿੱਟੀ ਵੀ ਪਾ ਦਿੰਦੇ ਹੁੰਦੇ ਹਾਂ। ਚਲੋ ਜੀ, ਹੁਣ ਆਪਾਂ ਚੱਲੇ ਆਂ ਜੀ ਰੋਟੀ ਖਾਣ, ਚਾਹ ਪੀਣ। ਆਪਣੀ 10 ਵਾਲੀ ਚਾਹ ਆ ਗਈ ਹੁਣ। ਹੁਣ ਆਪਾਂ ਚਾਹ ਪੀਣ ਚੱਲੇ ਆਂ ਜੀ। ਇੱਕ ਆਉਂਦੀ ਹੈ 2 ਵਜੇ ਚਾਹ ਆਪਣੀ, ਦਿਨ ਵਿੱਚ ਦੀ ਦੋ ਵਾਰੀ ਚਾਹ, 300 ਦਿਹਾੜੀ, ਦੋ ਵਾਰੀ ਚਾਹ। ਠੀਕ ਹੈ ਜੀ। ਤੇ ਸਵੇਰੇ 8 ਵਜੇ ਤੋਂ ਆਪਾਂ ਆਉਂਦੇ ਹਾਂ, 5 ਵਜੇ ਤੱਕ ਲਾਉਂਦੇ ਹਾਂ ਜੀ ਆਪਾਂ। ਠੀਕ ਹੈ ਜੀ, ਆਪਾਂ ਚਾਹ ਪੀ ਆਈਏ। ਅੱਜ ਦਾ ਬਲੌਗ ਜੀ, ਚੈਨਲ ਨੂੰ ਸਬਸਕ੍ਰਾਈਬਰ ਕਰੋ, ਲਾਈਕ ਕਮੈਂਟ ਕਰੋ, ਵੱਧ ਤੋਂ ਵੱਧ ਸਪੋਰਟ ਕਰੋ ਜੀ।